ਆ ਗੱਡੀ ਜਾ ਰਹੇ ਸੀ ਤੇ ਕੁਦਰਤੀ ਵਿਚਾਰ ਆਈ, ਮੈਂ ਕਿਹਾ ਮਹਾਰਾਜ ਨੇ ਕਿਹਾ ਦੁੱਖ ਦਰਦ, ਹੁਣ ਇਸ਼ਾਰਾ ਲੈਣਾ, ਦੁੱਖ ਹੋਰ ਜੇ ਤੇ ਦਰਦ ਹੋਰ ਜੇ, ਇਹ ਗੱਲ ਨੋਟ ਕਰਿਓ। ਦੁੱਖ ਦਾ ਤਅੱਲਕ ਸਰੀਰ ਨਾਲ ਹੈ, ਦਰਦ ਦਾ ਤਅੱਲਕ ਆਤਮਾ ਨਾਲ ਹੈ। ਆਖੋ ਸਤਨਾਮ। ਆ ਪੜ੍ਹਦੇ ਹੋ ਨਾ, ਏਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦ ਨਾ ਆਇਆ। ਹੁਣ ਇਹ ਕੀ ਹੈ ਕਿ ਹੇ ਵਾਹਿਗੁਰੂ, ਜਦੋਂ ਐਸਾ ਕਟਾ ਵੱਢੀ ਹੋ ਗਈ, ਗੁਰੂ ਨਾਨਕ ਨੇ ਕਿਹਾ ਏਤੀ ਮਾਰ ਪਈ ਕੁਰਲਾਣੇ ਤੈਂ ਕੀ, ਵੀ ਤੇਰੀ ਆਤਮਾ ਨੂੰ ਦਰਦ ਨਹੀਂ ਆਇਆ। ਸਰੀਰ ਦੀ ਗੱਲ ਨਹੀਂ ਕਹੀ, ਆਤਮਾ, ਦਰਦ ਦਾ ਤਅੱਲਕ ਆਤਮਾ ਨਾਲ ਹੈ। ਆ ਪੜ੍ਹਦੇ ਹੋ ਨਾ, ਦੁਖੀਆ ਦਰਦ ਦਰ ਆਇਆ, ਤੇ ਅੱਗੋਂ ਮੰਗਿਆ ਕੀ ਹੈ? ਬਹੁਤ ਪਿਆਸ, ਆਤਮਾ ਨਾਲ ਤਅੱਲਕ ਹੈ। ਮੇਰੀ ਆਤਮਾ ਨੂੰ ਬੜੀ ਪਿਆਸ ਲੱਗੀ ਵਾਹਿਗੁਰੂ, ਮੈਂ ਦਰਦਵੰਦ ਤੇਰੇ ਦਰ ਤੇ ਆਇਆ। ਅਨੇਕਾਂ ਜਗ੍ਹਾ ਗੁਰਬਾਣੀ 'ਚ ਪੰਕਤੀਆਂ 'ਚ ਦਰਦ ਲਫ਼ਜ਼ ਆਏਗਾ। ਇਹ ਦਰਦ ਦਾ ਤਅੱਲਕ ਹੈ ਆਤਮਾ ਦੇ ਦੁੱਖ ਨਾਲ, ਦੁੱਖ ਦਾ ਤਅੱਲਕ ਹੈ ਸਰੀਰ ਦੇ ਦੁੱਖਾਂ ਨਾਲ। ਹੁਣ ਇਸ਼ਾਰਾ ਲੈਣਾ, ਸਰੀਰ ਦੇ ਦੁੱਖਾਂ ਦਾ ਤੇ ਸਭ ਨੂੰ ਗਿਆਨ ਹੈ ਕਿ ਮੇਰੇ ਸਰੀਰ ਨੂੰ ਆ ਗੋਡਾ ਦਰਦ ਹੁੰਦਾ ਹੈ, ਮੈਨੂੰ ਆਹ ਦੁੱਖ ਹੈ, ਮੈਨੂੰ ਆਹ ਦੁੱਖ ਹੈ। ਲੇਕਿਨ ਆਤਮਾ ਦੇ ਦਰਦ ਦਾ ਗੁਰਸਿੱਖ ਨੂੰ ਗਿਆਨ ਹੈ ਕਿ ਮੇਰੀ ਆਤਮਾ ਨੂੰ ਦਰਦ ਹੈ, ਮੇਰਾ ਨੇਮ ਟੁੱਟ ਗਿਆ, ਮੇਰੀ ਆਤਮਾ ਪਿਆਸੀ, ਮੇਰਾ ਅੰਮ੍ਰਿਤ ਵੇਲਾ ਟੁੱਟ ਗਿਆ। ਦਰਦ। ਅੱਜ ਦੀ ਗੱਲ ਹੈ, ਆ ਇੱਕ ਬੀਬੀ ਦੇ ਬੱਚੇ ਨੇ, ਦੋ ਕੁੜੀਆਂ ਤੇ ਮੁੰਡਾ ਹੋਇਆ, ਉਹ ਛੋਟਾ ਤੰਗ ਕਰਦਾ ਤੇ ਨੇਮ ਟੁੱਟ ਗਿਆ। ਰੋ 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 ਬੇਹਾਲ, ਮੇਰਾ ਨਿਤਨੇਮ ਟੁੱਟ ਗਿਆ। ਬੱਚੇ ਛੋਟੇ ਨੇ ਤਿੰਨੇ, ਮੇਰਾ ਨਿਤਨੇਮ ਟੁੱਟ ਗਿਆ। ਮੈਂ ਕਿਹਾ ਵੇਖ ਲਓ, ਇਹ ਆਤਮਾ ਦਾ ਦਰਦ ਦੱਸ ਰਹੀ। ਆਖੋ ਸਤਨਾਮ। ਇਹ ਦੁੱਖ ਨਹੀਂ ਸਰੀਰ ਦਾ ਦੱਸ ਰਹੀ, ਇਹ ਆਤਮਾ ਜਿਹੜੀ ਹੈ ਉਹਨੂੰ ਖੁਰਾਕ ਨਹੀਂ ਮਿਲ ਰਹੀ, ਉਹਦਾ ਦਰਦ ਕਹਿ ਰਹੀ ਹੈ। ਫਿਰ ਉਹਨੂੰ ਬੇਨਤੀ ਕੀਤੀ, ਮੈਂ ਕਿਹਾ ਦੋ ਢੰਗ ਹੀ ਨੇ, ਇੱਕ ਤੇ ਟੇਪ ਦਾ ਸਹਾਰਾ ਲੈ ਲੈ, ਮੈਂ ਕਹਾਂ ਬੱਚਿਆਂ ਨੂੰ ਰੋਂਦੇ ਛੱਡ ਦੇ ਤੇ ਗੁਟਕਾ ਫੜ ਲੈ, ਉਹ ਵੀ ਗੱਲ ਨਹੀਂ ਜੱਚਦੀ। ਇਹ ਵੀ ਡਿਊਟੀ ਨਿਭਾਉਣੀ, ਰੱਬ ਨੇ ਦਿੱਤੇ ਤੇ ਪਾਲਣੇ ਨੇ। ਦੂਸਰਾ ਮੈਂ ਕਿਹਾ ਜਦੋਂ ਰੋਣ ਤੇ ਕਲਪ ਨਾ, ਤੂੰ ਕਿਹਾ ਕਰ, ਹੈ ਬੀਠਲ ਕਿਉਂ ਰੋਣਾ ਹੈ? ਆਖੋ ਸਤਨਾਮ। ਇਹਨਾਂ 'ਚ ਵੀ ਬੀਠਲ ਵੇਖ ਲੈ, ਪਿਆਰਾ ਵੇਖ ਲੈ, ਤਾਂ ਕਿ ਇਹਨਾਂ ਦਾ ਰੋਣਾ ਵੀ ਤੇਰੇ ਲਈ ਭਗਤੀ ਬਣ ਜੇ। ਆਖੋ ਸਤਨਾਮ। ਉਹ ਮੀਰਾ ਵਾਲੀ ਗੱਲ, ਉਹਦੀ ਐਡੀ ਵੱਡੀ ਰੀਸ ਤੇ ਚਲੋ ਭਾਵੇਂ ਨਾ ਕਰ ਸਕੀਏ, ਉਹ ਜਿਹੜੇ ਸ਼ਰਾਰਤੀ ਲੋਕ ਸੀ ਨਾ, ਉਹਨਾਂ ਨੇ ਕਿਹਾ ਜੇ ਮੀਰਾ ਨੂੰ ਮਰਵਾ ਦਿੱਤਾ, ਨਾਰ ਹੱਤਿਆ ਦਾ ਦੋਸ਼ ਲੱਗ ਜਾਏਗਾ।
ਉਹਨਾਂ ਨੇ ਨਾ ਪਿੰਜਰੇ ਵਿੱਚ 3 ਦਿਨ ਸ਼ੇਰ ਨੂੰ ਕੁਝ ਨਹੀਂ ਦਿੱਤਾ ਵੀ ਅੱਜ ਮੰਦਰ 'ਚ ਪੂਜਾ ਕਰਨ ਆਏਗੀ। ਘਰ 'ਚ ਹੀ ਮੰਦਰ ਸੀ, ਆ ਸ਼ੇਰ ਛੱਡ ਦੇਣਾ। ਆਪਣੇ ਹੀ ਨੇੜਲੇ ਰਾਜਿਆਂ ਦਾ ਮੁਕਾਬਲਾ ਕਰਨਾ ਪਿਆ ਉਹਨੂੰ, ਮੀਰਾ ਦਾ। ਕਹਿੰਦੇ ਜਦੋਂ ਆਈ, ਉਹ ਪਿੰਜਰੇ ਦਾ ਖੋਲ੍ਹਤਾ ਬੂਹਾ ਤੇ ਸ਼ੇਰ ਜਦੋਂ ਮੀਰਾ ਵੱਲ ਹੋਇਆ ਤੇ ਪੂਜਾ ਦੀ ਥਾਲੀ ਹੱਥ 'ਚ ਸੀ, ਤੇ ਜਦੋਂ ਸ਼ੇਰ ਕੋਲ ਆਇਆ ਤੇ ਹੱਥ ਜੁੜ ਗਏ, ਕਹਿਣ ਲੱਗੇ, "ਬੀਠਲ, ਬੀਠਲ, ਇਸ ਰੂਪ 'ਚ ਵੀ ਆ ਗਏ?" ਆਖੋ ਸਤਨਾਮ। ਇੱਥੋਂ ਤੱਕ ਆਖਿਆ ਕਿ ਉਸੇ ਥਾਲੀ 'ਚੋਂ ਜੋ ਟਿੱਕਾ ਲਾਣਾ ਸੀ, ਜੋ ਕੁਝ ਉਹਨਾਂ ਦੇ ਧਰਮ ਦਾ ਰਿਵਾਜ ਸੀ, ਸ਼ੇਰ ਨੂੰ ਲਾ ਰਹੀ ਏ। ਆਖੋ ਸਤਨਾਮ। ਚੰਗਾ ਜੇ ਇਸ ਰੂਪ 'ਚ ਆਇਆ ਤੇ ਫਿਰ ਪੂਜਾ ਤੇ ਕਰ ਲੈਣ ਦੇ। ਇਸ਼ਾਰਾ। ਕਹਿੰਦੇ ਉਹ ਸ਼ੇਰ ਮੀਰਾ ਨੂੰ ਤੇ ਕੁਝ ਨਹੀਂ ਕਿਹਾ, ਦੂਜਿਆਂ ਨੂੰ ਪ੍ਰਸ਼ਾਦ ਦੇ ਗਿਆ। ਆਖੋ ਸਤਨਾਮ। ਫਿਰ ਪਿੰਜਰੇ 'ਚ ਵੜ ਗਿਆ। ਇਸ਼ਾਰਾ, ਉਹ ਰੀਸ ਤੇ ਨਹੀਂ, ਪਰ ਕਈ ਵਾਰੀ ਜਨਾਨੀ ਬਹੁਤੀ ਗਰਮ ਹੋਵੇ ਨਾ, ਤੇ ਉਹ ਗਰਮ ਹੋਈ ਜਾਵੇ, ਤੁਸੀਂ ਹੱਸੀ ਜਾਓ ਕਿ ਵਾਹਿਗੁਰੂ, ਵਾਹਿਗੁਰੂ, ਐਡਾ ਤੇਜ਼ ਬੋਲਦਾ ਹੈ, ਐਡੀ ਉੱਚੀ ਬੋਲਦਾ ਹੈ, ਤੁਹਾਡਾ ਦੁੱਖ ਸੁੱਖ ਬਣ ਜਾਊ। ਆਖੋ ਸਤਨਾਮ। ਇਹਦਾ ਹੀ ਉਲਟ ਕਰ ਲੈਣਾ ਆਦਮੀ ਨਾ। ਉਸ ਬੀਬੀ ਨੂੰ ਮੈਂ ਕਿਹਾ, ਬੱਚਿਆਂ ਦੇ ਨਿੱਕੇ ਨਿੱਕੇ ਗੱਲ ਤੋਂ ਰੋਣ ਦੀ ਗੱਲ ਨੂੰ ਕਲਪਨਾ ਲੈ ਕੇ ਕਲਪਣ ਨਾਲੋਂ ਇਹੋ ਹੀ ਕਹਿ ਦਿਆ ਕਰ, "ਉਹ ਬੀਠਲ ਚੁੱਪ ਕਰ ਜਾ, ਮੈਨੂੰ ਕੁਝ ਕਰ ਲੈਣ ਦੇ, ਕਰ ਲੈਣ ਦੇ।" ਦੂਜਾ ਮੈਂ ਉਹਨੂੰ ਬੇਨਤੀ ਕੀਤੀ, ਟੇਪ ਦਾ ਸਹਾਰਾ। ਰਸੋਈ 'ਚ ਰੋਟੀ ਪਕਾਉਣੀ ਹੈ, ਨਾਲ ਟੇਪ ਲਾ ਲਓ ਨਿਤਨੇਮ ਦੀ, ਟੇਪ ਲਾ ਲਓ ਸੁਖਮਨੀ ਸਾਹਿਬ ਦੀ, ਟੇਪ ਲਾ ਲਓ ਸਿਮਰਨ ਦੀ, ਤਾਂ ਕਿ ਇਹਨੂੰ ਕੁਝ ਆਤਮਾ ਦੇ ਦਰਦ ਨੂੰ ਰਾਹਤ ਮਿਲੀ ਜਾਵੇ। ਇਸ਼ਾਰਾ, ਜਦੋਂ ਕੋਈ ਐਸਾ ਦੁੱਖ ਮਹਿਸੂਸ ਕਰੇ ਕਿ ਮੇਰੀ ਆਤਮਾ ਪਿਆਸੀ, ਮੇਰਾ ਨੇਮ ਟੁੱਟ ਗਿਆ, ਮੇਰਾ ਅੰਮ੍ਰਿਤ ਵੇਲਾ ਟੁੱਟ ਗਿਆ, ਮੇਰਾ ਫਲਾਣਾ ਨਿਤਨੇਮ ਪਿੱਛੇ ਪੈ ਗਿਆ, ਮੈਂ ਚੰਗਾ ਭਲਾ 2 ਤੇ ਪਹੁੰਚ ਗਈ ਸਾਂ, ਥੱਲੇ ਆ ਗਈ ਆਂ, ਸਮਝ ਲਓ ਇਹ ਆਤਮਾ ਨੂੰ ਰੋਗ ਲੱਗ ਗਿਆ, ਇਹ ਦਰਦ ਹੈ। ਜੇ ਸਰੀਰ ਨੂੰ ਕੋਈ ਲੱਗਾ ਹੈ, ਸਰੀਰ ਢਿੱਲਾ ਮੱਠਾ, ਇਹ ਦੁੱਖ ਹੈ। ਤੇ ਕਲਗੀਧਰ ਪਾਤਸ਼ਾਹ ਕਹਿੰਦੇ, ਜੇ ਚੌਪਈ ਸਾਹਿਬ ਦਾ ਸਹਾਰਾ ਲਵੇਂ ਤੇ ਤੇਰੇ ਆਤਮਾ ਦੇ ਦਰਦ ਵੀ ਕੱਟੇ ਜਾਣਗੇ ਤੇ ਤਨ ਦੇ ਦੁੱਖ ਵੀ। ਆਖੋ ਸਤਨਾਮ। ਦੂਖ ਦਰਦ ਭਉ ਨਿਕਟ ਨਾ ਤਿਨ। ਕਹਿ ਸਕਦੇ ਹੋ, ਆਪਣੇ ਪਿਓ ਨੂੰ ਕਹਿ ਸਕਦੇ ਹੋ ਕਿ ਪਾਤਸ਼ਾਹ, ਫਿਰ ਮੇਰੀ ਵੀ ਆਤਮਾ ਪਿਆਸੀ ਏ, ਜੇ ਮੈਂ ਵੀ ਚੌਪਈ ਸਾਹਿਬ ਦੇ ਪੰਜ ਪਾਠ ਕਰਾਂ ਤੇ ਕਿਰਪਾ ਕਰ ਇਹਦਾ ਵੀ ਦਰਦ ਜਾਵੇ। ਤੂੰ ਕਿਹਾ ਕਿ ਦੂਖ ਦਰਦ ਭਉ ਨਿਕਟ ਨਾ ਤਿਨ ਨਰ ਕੇ ਰਹੇ, ਹਉ ਯੋ ਯਾ ਕੀ ਏਕ ਬਾਰ ਚੌਪਈ ਕੋ ਕਹੇ।